ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਪੈਂਟ plazo ਦੀ ਕਟਿੰਗ ਕਰਨੀ, ਠੀਕ ਹੈ ਜੀ। ਔਰ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਸਾਡੀ ਕਲਾਸਿਸ ਵਾਲੇ ਲੈਣੀਆਂ ਚਾਹੁੰਦੇ ਆ, ਉਹ ਫ੍ਰੀ ਆਫ ਕੋਸਟ ਹੈਗੀਆਂ, ਤੇ ਉਹਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਜਿਹੜੀ ਹਰ ਇੱਕ ਨੋਟੀਫਿਕੇਸ਼ਨ ਆ ਤੁਹਾਨੂੰ ਜਲਦੀ ਤੋਂ ਜਲਦੀ ਨਾਲ ਦੀ ਨਾਲ ਹੀ ਮਿਲ ਸਕੇ, ਠੀਕ ਹੈ। ਤੇ ਆਪਾਂ ਹੁਣ ਕਰਾਂਗੇ plazo ਦੀ ਕਟਿੰਗ। ਇਹ ਬੈਲਟ ਵਾਲਾ ਜਿਹੜਾ, ਸੋਰੀ, ਪਲਾਸਟਿਕ ਵਾਲਾ plazo ਹੈਗਾ ਆ, ਤੇ ਉਹਦੇ ਲਈ ਆਪਣਾ ਇਹ ਜਿਹੜਾ ਨਾਪ ਹੈਗਾ ਆ, ਲੈਂਥ ਹੈਗੀ ਹੈ ਸਾਡੀ ਸੈਂਤੀ, ਮੋਰੀ ਹੈਗੀ ਹੈ ਸਾਡੀ ਸਾਢੇ ਸੱਤ ਇੰਚ, ਠੀਕ ਹੈ ਜੀ, ਮਤਲਬ ਕਿ ਪੰਦਰਾਂ ਇੰਚ। ਲੱਕ ਹੈਗਾ ਸਾਡਾ ਚਾਲੀ, ਹਿੱਪ ਹੈਗੀ ਹੈ ਤਰਤਾਲੀ ਔਰ ਥਾਈ ਹੈਗੀ ਹੈ ਸਤਾਈ ਇੰਚ। ਇਹ ਸਾਨੂੰ ਜਿਹੜੇ ਪੰਜ ਨਾਪ ਹੈਗੇ ਆ ਉਹ ਜ਼ਰੂਰੀ ਚਾਹੀਦੇ ਆ। ਹੁਣ ਇਹ ਸਾਡੇ ਕੋਲ ਵੱਡੇ ਪੰਨੇ ਵਾਲਾ ਜਿਹੜਾ ਕੱਪੜਾ ਆ ਉਹ ਹੈਗਾ, ਉਹਦੇ ਵਿੱਚ ਆਪਾਂ plazo ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇੱਥੋਂ ਲੈਣਾ ਆ ਦੋ ਇੰਚ ਦਾ ਨਿਸ਼ਾਨ ਲਗਾਉਣਾ ਆ, ਇੱਥੋਂ ਲੈਣਾ ਹੈ ਇਹ ਆਪਾਂ ਇਲਾਸਟਿਕ ਵਾਸਤੇ, ਠੀਕ ਹੈ ਜੀ। ਦੋ ਇੰਚ ਤੇ ਨਿਸ਼ਾਨ ਲਗਾ ਕੇ ਇਹਨੂੰ ਆਪਾਂ ਨੇ ਮਿਲਾ ਲੈਣਾ ਆ। ਹੁਣ ਇਸ ਨਿਸ਼ਾਨ ਤੋਂ ਆਪਾਂ ਨੇ ਲੈਂਥ ਲੈਣੀ ਹੈ। ਲੈਂਥ ਹੈਗੀ ਹੈ ਸਾਡੀ ਸੈਂਤੀ ਇੰਚ, ਠੀਕ ਹੈ, ਸੈਂਤੀ ਇੰਚ ਲੈਂਥ ਆ ਗਈ ਹੈ। ਔਰ ਥੋੜੀ ਇੱਧਰ ਤੋਂ ਵੀ ਨਿਸ਼ਾਨ ਲਗਾ ਕੇ ਆਪਾਂ ਨੇ ਸੈਂਤੀ ਇੰਚ ਤੇ ਮਾਰਕਿੰਗ ਕਰ ਲੈਣੀ ਹੈ, ਠੀਕ ਹੈ। ਇਸ ਨਿਸ਼ਾਨ ਤੋਂ ਆਪਾਂ ਨੇ ਦੋ ਇੰਚ ਹੇਠਾਂ ਨੂੰ ਆਪਾਂ ਫੋਲਡਿੰਗ ਵਾਸਤੇ ਜਿਹੜਾ ਕੱਪੜਾ ਉਹ ਨਿਸ਼ਾਨ ਲਗਾ ਲੈਣਾ ਹੈ। ਇਸ ਨਿਸ਼ਾਨ ਨੂੰ ਵੀ ਆਪਾਂ ਸਿੱਧਾ ਮਿਲਾ ਲੈਣਾ ਹੈ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹ ਸਾਡਾ ਜਿਹੜੇ ਨਾਪ ਹੋ ਗਏ ਆ, ਸਾਡਾ ਲੈਂਥ ਦਾ ਜਿਹੜਾ ਹੋ ਗਿਆ ਆ ਔਰ ਥੱਲੇੋਂ ਹੇਠੋਂ ਫੋਲਡਿੰਗ ਦਾ ਹੋ ਗਿਆ, ਠੀਕ ਹੈ, ਲੈਂਥ ਦਾ ਨਾਪ ਹੋ ਗਿਆ। ਹੁਣ ਆਪਾਂ ਨੇ ਲੈਣਾ ਆ ਆਸਣ। ਆਸਣ ਕਿੱਦਾਂ ਲੈਣਾ ਆ? ਲੈਂਥ ਦਾ ਸਾਡਾ ਹੋ ਗਿਆ, ਹੁਣ ਆਪਾਂ ਨੇ ਲੈਣਾ ਆ ਆਸਣ। ਆਸਣ ਲੈਣ ਲਈ ਕੀ ਕਰਨਾ ਆ, ਹਿੱਪ ਨੂੰ ਫੋਰਥ ਨਾਲ ਡਿਵਾਈਡ ਕਰ ਲੈਣਾ ਆ, ਠੀਕ ਹੈ। ਜਿਵੇਂ ਸਾਡੀ ਹਿੱਪ ਆਈ ਹੈਗੀ ਆ ਤਰਤਾਲੀ, ਤਰਤਾਲੀ ਦਾ ਫੋਰਥ ਪਾਰਟ ਕਰ ਲੈਣਾ ਆ। ਤੁਸੀਂ ਇਸ ਤਰ੍ਹਾਂ ਕਰ ਲੈਣਾ ਆ, ਤਰਤਾਲੀ ਨੂੰ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਪਹਿਲਾਂ ਹਾਫ ਕਰ ਲੈਣਾ ਆ। ਸਾਢੇ ਇੱਕੀ ਆ ਗਿਆ, ਹੁਣ ਆਪਾਂ ਸਾਢੇ ਇੱਕੀ ਦਾ ਫਿਰ ਦੁਬਾਰਾ ਹਾਫ ਕਰ ਲੈਣਾ, ਇਹ ਸਾਡਾ ਫੋਰਥ ਪਾਰਟ ਹੋ ਜਾਣਾ, ਠੀਕ ਹੈ। ਪੌਣੇ ਗਿਆਰਾਂ ਆ ਗਿਆ ਤਾਂ ਸਮਝ ਲਓ ਆਪਾਂ ਨੇ ਗਿਆਰਾਂ ਇੰਚ ਹੀ ਰੱਖ ਲੈਣਾ ਔਰ ਇਹਦੇ ਵਿੱਚ ਆਪਾਂ ਨੇ ਦੋ ਇੰਚ ਪਲੱਸ ਕਰਨਾ ਆ ਤਾਂ ਸਾਡਾ ਆਸਣ ਆ ਗਿਆ ਤੇਰਾਂ ਇੰਚ, ਠੀਕ ਹੈ ਜੀ। ਇਹ ਹੈਗਾ ਆਸਣ ਦਾ ਫਾਰਮੂਲਾ। ਕੋਈ ਵੀ ਸਾਈਜ਼ ਦੀ ਤੁਸੀਂ ਪੈਂਟ ਕੱਟਣੀ ਹੈ ਤਾਂ ਤੁਸੀਂ ਫਾਰਮੂਲਾ ਇਹੀ ਯੂਜ਼ ਕਰਨਾ ਹੈ। ਹਿੱਪ ਨੂੰ ਫੋਰਥ ਡਿਵਾਈਡ ਕਰਕੇ ਦੋ ਇੰਚ, ਅਗਰ ਤੁਹਾਡਾ ਜ਼ਿਆਦਾ ਹੈਵੀ ਸਾਈਜ਼ ਹੈ ਤਾਂ ਤੁਸੀਂ ਢਾਈ ਲੈ ਸਕਦੇ ਹੋ, ਠੀਕ ਹੈ। ਹੁਣ ਸਾਡਾ ਆਸਣ ਆ ਗਿਆ ਹੈਗਾ ਤੇਰਾਂ ਇੰਚ ਦਾ।
ਹੁਣ ਇੱਥੋਂ ਆਪਾਂ ਕਰਾਂਗੇ ਤੇਰਾਂ ਇੰਚ ਤੇ ਮਾਰਕਿੰਗ ਔਰ ਇਸ ਨਿਸ਼ਾਨ ਨੂੰ ਵੀ ਆਪਾਂ ਨੇ ਸਿੱਧਾ ਮਿਲਾ ਲੈਣਾ ਆ ਇਸ ਤਰ੍ਹਾਂ। ਹੁਣ ਆਪਾਂ ਨੇ ਇਹ ਜੋ ਕੰਨੀ ਹੁੰਦੀ ਹੈ, ਕਦੇ ਵੀ plazo ਦੇ ਵਿੱਚ ਨਹੀਂ ਲੈਣੀ ਹੈਗੀ। ਇਸ ਕੰਨੀ ਤੋਂ ਆਪਾਂ ਨੇ ਤਕਰੀਬਨ ਅੱਧਾ ਇੰਚ ਅੰਦਰ ਨੂੰ ਇੱਕ ਨਿਸ਼ਾਨ ਲਗਾਉਣਾ। ਅਗਰ ਤਾਂ ਤੁਹਾਡੇ ਕੋਲ ਇਸ ਤਰ੍ਹਾਂ ਸ਼ੇਪ ਪੱਟੀ ਹੈਗੀ ਹੈ ਤਾਂ ਤੁਸੀਂ ਅੱਧਾ ਇੰਚ ਅੰਦਰ ਨੂੰ ਰੱਖ ਕੇ ਇਸ ਤਰ੍ਹਾਂ ਸ਼ੇਪ ਪੱਟੀ ਰੱਖ ਕੇ ਇੰਨਾ ਨਿਸ਼ਾਨ ਲਗਾ ਲੈਣਾ ਆ। ਅਗਰ ਨਹੀਂ ਹੈਗੀ ਤਾਂ ਤੁਸੀਂ ਇੰਚੀ ਟੇਪ ਦੇ ਨਾਲ ਹੀ ਇੱਥੋਂ ਅੱਧਾ ਅੱਧਾ ਇੰਚ ਅੰਦਰ ਨੂੰ ਰੱਖ ਕੇ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ। ਇਹ ਹੋ ਗਿਆ ਸਾਡੇ ਹੁਣ ਜਿਹੜਾ ਹਿੱਪ ਦਾ ਨਾਪ, ਸਮਝ ਲਓ ਕਿ ਸਾਡਾ ਸੀ ਉਹ ਸਾਡਾ ਆਸਣ ਵਾਸਤੇ ਹੁੰਦਾ, ਉਹ ਆਪਾਂ ਲੈ ਲਿਆ ਆ। ਹੁਣ ਆਪਾਂ ਨੇ ਲੈਣਾ ਆ ਥਾਈ ਦਾ। ਥਾਈ ਹੈਗੀ ਸਾਡੀ ਸਤਾਈ ਇੰਚ। ਥਾਈ ਦਾ ਆਪਾਂ ਨੇ ਹੁਣ ਹਾਫ ਕਰ ਲੈਣਾ ਆ। ਸਤਾਈ ਦਾ ਹਾਫ ਹੋ ਗਿਆ ਸਾਢੇ ਤੇਰਾਂ ਇੰਚ। ਠੀਕ ਹੈ ਜੀ। ਹੁਣ ਆਪਾਂ ਇਹ ਜੋ ਮਾਰਕ ਲਗਾਇਆ ਆ, ਨਿਸ਼ਾਨ ਲਗਾਇਆ ਹੈ, ਇੱਥੋਂ ਰੱਖਾਂਗੇ ਸਾਢੇ ਤੇਰਾਂ ਇੰਚ। ਠੀਕ ਹੈ ਜੀ, ਸਾਢੇ ਤੇਰਾਂ ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨੇ ਬਿਲਕੁਲ ਸੌਖਾ ਤਰੀਕਾ ਤੁਹਾਨੂੰ ਦੱਸਣ ਲੱਗਿਆ ਕਿ ਐਂਚੀ ਟੇਪ ਨਹੀਂ ਤੁਸੀਂ ਇਸ ਤਰ੍ਹਾਂ ਚੱਕਣਾ ਹੈਗਾ ਔਰ ਇੱਥੋਂ ਆਪਾਂ ਨੇ ਲਗਾ ਲੈਣਾ ਹੈ ਦੋ ਇੰਚ ਅੰਦਰ ਨੂੰ ਔਰ ਸਾਢੇ ਤੇਰਾਂ ਦਾ ਹਾਫ ਕਰ ਲੈਣਾ ਹੈ ਆਪਾਂ ਇਸ ਤਰ੍ਹਾਂ, ਕਿਉਂਕਿ ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਕਿ ਸਾਢੇ ਤੇਰਾਂ ਦਾ ਹਾਫ ਅਸੀਂ ਕਿੰਨਾ ਕਰਨਾ ਹੈ ਤਾਂ ਤੁਸੀਂ ਇੰਚੀ ਟੇਪ ਨੂੰ ਹਾਫ ਕਰਕੇ ਉੱਥੇ ਨਿਸ਼ਾਨ ਲਗਾ ਲੈਣਾ। ਠੀਕ ਹੈ, ਪੌਣੇ ਸੱਤ ਇੰਚ ਆ ਗਿਆ। ਇਹ ਸਾਡਾ ਜਿਹੜਾ ਸੈਂਟਰ ਕਰੀਜ਼ ਦਾ ਮਾਰਕ ਹੈਗਾ ਆ। ਹੁਣ ਆਪਾਂ ਨੇ ਇਹ ਜੋ ਆਸਣ ਦੇ ਵਾਸਤੇ ਲਗਾਇਆ ਆ ਦੋ ਇੰਚ ਅੰਦਰ ਨੂੰ, ਇਹਨੂੰ ਆਪਾਂ ਨੇ ਕੰਨੀ ਤੱਕ ਚੈੱਕ ਕਰ ਲੈਣਾ ਕਿ ਸਾਡਾ ਬਰਾਬਰ ਕਿੰਨਾ ਆਉਂਦਾ ਹੈ। ਸਾਡਾ ਸਾਢੇ ਬਾਰਾਂ ਆਇਆ ਤੇ ਉੱਪਰ ਤੋਂ ਵੀ ਆਪਾਂ ਨੇ ਹੁਣ ਇੱਥੋਂ ਕੰਨੀ ਤੋਂ ਸਾਢੇ ਬਾਰਾਂ ਤੇ ਇੱਕ ਨਿਸ਼ਾਨ ਲਗਾ ਲੈਣਾ। ਇਸ ਤਰ੍ਹਾਂ ਆਪਾਂ ਹੁਣ ਸਿੱਧਾ ਕਰ ਲੈਣਾ ਹੈ ਔਰ ਇੱਥੋਂ ਆਪਾਂ ਹੁਣ ਗੁਲਾਈ ਦੇ ਦੇਣੀ ਹੈ। ਠੀਕ ਹੈ, ਗੁਲਾਈ ਜ਼ਿਆਦਾ ਡੂੰਘਾਈ 'ਚ ਨਹੀਂ ਦੇਣੀ, ਉਹਦੇ ਨਾਲ ਕੀ ਹੈ ਫਿਰ ਤੁਹਾਡੀ ਜਿਹੜੀ ਆਸਣ ਨੂੰ ਇੱਥੋਂ ਖਿੱਚ ਪੈਣ ਲੱਗ ਜਾਂਦੀ ਹੈ। ਨਾ ਜ਼ਿਆਦਾ ਸਿੱਧੀ ਦੇਣੀ, ਇੱਥੋਂ ਇੱਕ ਸਵਾ ਕੁ ਇੱਕ ਇੰਚ ਦੀ ਜਿਹੜੀ ਗੁਲਾਈ ਹੈ ਤੁਸੀਂ ਉਹ ਦੇਣੀ ਹੈ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ ਆ, ਇਹ ਜੋ ਸੈਂਟਰ ਕਰੀਜ਼ ਲਈ ਆ ਇਹਨੂੰ ਵੀ ਆਪਾਂ ਨੇ ਕੰਨੀ ਤੱਕ ਦੇਖਣਾ ਕਿ ਕਿੰਨਾ ਆਉਂਦਾ। ਕੰਨੀ ਤੱਕ ਆਇਆ ਸਾਡਾ ਪੌਣੇ ਅੱਠ ਇੰਚ। ਇੱਦਾਂ ਆਪਾਂ ਹੇਠਾਂ ਜਿਹੜਾ ਮੋਹਰੀ ਵਾਲੀ ਸਾਈਡ ਹੈਗਾ ਉੱਥੇ ਲਗਾਵਾਂਗੇ ਪੌਣੇ ਅੱਠ ਇੰਚ ਇੱਥੋਂ। ਇਹ ਸਾਡਾ ਸੈਂਟਰ ਕਰੀਜ਼ ਹੋ ਗਈ। ਠੀਕ ਹੈ, ਹੁਣ ਆਪਾਂ ਨੇ ਮੋਹਰੀ ਦੇਖਣੀ ਕਿ ਕਿੰਨੀ ਹੈ। ਮੋਹਰੀ ਸਾਡੀ ਹੈਗੀ ਹੈ ਸਾਢੇ ਸੱਤ ਇੰਚ। ਸਾਢੇ ਸੱਤ ਇੰਚ ਮੋਹਰੀ ਹੈ ਤਾਂ ਸਾਢੇ ਸੱਤ ਦਾ ਅਸੀਂ ਹਾਫ ਕਰ ਲੈਣਾ ਆ ਐਦਾਂ। ਪੌਣੇ ਚਾਰ ਇੰਚ ਆਇਆ ਤਾਂ ਆਪਾਂ ਜਿਹੜਾ ਪੌਣੇ ਚਾਰ ਇੰਚ ਵਾਲਾ ਨਿਸ਼ਾਨ ਆਇਆ ਉਹਨੂੰ ਇੱਥੇ ਲਗਾਵਾਂਗੇ ਔਰ ਇੱਧਰ ਨਿਸ਼ਾਨ ਲਗਾ ਲਾਂਗੇ, ਇੱਧਰ ਸਿੱਧਾ ਸਾਢੇ ਸੱਤ, ਜਾਂ ਤੁਸੀਂ ਏਦਾਂ ਪੌਣੇ ਚਾਰ ਇੱਧਰ ਔਰ ਪੌਣੇ ਚਾਰ ਇੱਧਰ ਰੱਖ ਕੇ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਦੇਖੋ ਸੇਮ ਆ ਗਿਆ ਸਾਡੇ ਨਾਪ। ਇਹ ਹੋ ਗਿਆ ਸਾਡਾ ਮੋਹਰੀ ਦਾ। ਹੁਣ ਆਪਾਂ ਨੇ ਇਹਨੂੰ ਮਿਲਾਣਾ ਆ।
ਜਦੋਂ ਵੀ ਤੁਸੀਂ ਇਸ ਤਰ੍ਹਾਂ ਸ਼ੇਪ ਪੱਟੀ ਦੇ ਨਾਲ plazo ਦੀ ਜਿਹੜੀ ਮਾਰਕਿੰਗ ਕਰਨੀ ਆ, ਤਾਂ ਕਦੇ ਵੀ ਅੰਦਰ ਵਾਲੀ ਸਾਈਡ ਤੋਂ ਨਹੀਂ ਨਿਸ਼ਾਨ ਲਗਾਉਣਾ, ਕਿਉਂਕਿ ਅੰਦਰ ਵਾਲੀ ਸਾਈਡ ਜਿਹੜੀ ਹੈ ਥੋੜੀ ਜ਼ਿਆਦਾ ਡੂੰਘਾਈ 'ਚ ਹੁੰਦੀ ਆ ਔਰ ਇਹਦੇ ਨਾਲ ਜਦੋਂ ਪਾਉਂਦੇ ਆ ਗਲਾਈ ਤਾਂ ਫਿਰ ਜਿਹੜੀ ਖਿੱਚ ਪੈਣ ਲੱਗ ਜਾਂਦੀ, ਉੱਪਰ ਨੂੰ ਪਜਾਮਾ ਇੱਥੋਂ ਉੱਠਣ ਲੱਗ ਜਾਂਦਾ ਹੈ। ਆ ਜਿਹੜੀ ਬਾਹਰਲੀ ਸਾਈਡ ਆਪਾਂ ਇੱਥੋਂ ਨਿਸ਼ਾਨ ਲਗਾਉਣਾ ਆ, ਇਸ ਤਰ੍ਹਾਂ ਮੋਹਰੀ ਦੇ ਨਿਸ਼ਾਨ ਤੋਂ ਆਪਾਂ ਆਸਣ ਦੇ ਨਿਸ਼ਾਨ ਤੱਕ ਇੱਥੇ ਇੱਕ ਨਿਸ਼ਾਨ ਲਗਾ ਲੈਣਾ ਆ ਔਰ ਜਦੋਂ ਇਸ ਸਾਈਡ ਲਗਾਉਣਾ ਆ ਤਾਂ ਆਪਾਂ ਫੱਟੀ ਨੂੰ ਏਦਾਂ ਘੁਮਾ ਲੈਣਾ ਹੈ, ਠੀਕ ਹੈ। ਏਦਾਂ ਸੀਗੀ, ਇਹਨੂੰ ਏਦਾਂ ਘੁਮਾ ਕੇ ਇਸ ਨਿਸ਼ਾਨ ਤੱਕ ਆਪਾਂ ਨੇ ਮਿਲਾ ਲੈਣਾ ਹੈ। ਹੁਣ ਜਿਹੜੀ ਸਾਡੀ ਆਹ ਵਾਲੀ ਸਾਈਡ ਹੈ, ਠੀਕ ਹੈ, ਕੰਨੀ ਵਾਲੀ ਸਾਈਡ, ਇਹਨੂੰ ਆਪਾਂ ਨੇ ਰੱਖਣਾ ਹੈ ਸਿੱਧਾ ਔਰ ਜੋ ਆਹ ਵਾਲੀ ਸਾਈਡ ਹੈ ਇਹਨੂੰ ਹਲਕਾ ਜਿਹਾ ਅਸੀਂ ਤਿਰਛਾ ਰੱਖਣਾ ਹੈ, ਠੀਕ ਹੈ ਜੀ। ਤਕਰੀਬਨ ਅੱਧਾ ਇੰਚ ਤੁਸੀਂ ਜਿਹੜੀ ਆਸਣ ਵਾਲੀ ਸਾਈਡ ਹੁੰਦੀ ਆ, ਇਸ ਸਾਈਡ ਤੋਂ ਆਪਾਂ ਨੇ ਅੱਧਾ ਇੰਚ ਅੰਦਰ ਨੂੰ ਰੱਖਣਾ ਹੈ, ਠੀਕ ਹੈ ਜੀ, ਤਿਰਛਾ ਰੱਖਣਾ ਹੈ। ਹੁਣ ਆਪਾਂ ਇੱਥੋਂ ਇੱਕ ਚੀਜ਼ ਹੈ ਕਿ ਜਦੋਂ ਕਈਆਂ ਦੇ ਜਿਹੜੇ plazo ਆ ਇੱਥੋਂ ਜਦੋਂ ਚੱਲਦੇ ਆ ਤਾਂ ਖਿੱਚ ਹੁੰਦੇ ਆ ਜਾਂ ਬਲ ਪੈਂਦਾ, ਤਾਂ ਉੱਥੇ ਕੀ ਕਰਨਾ ਤੁਸੀਂ ਅੱਧੇ ਜਾਂ ਪੌਣੇ ਇੱਕ ਦੀ ਇੱਥੋਂ ਤਿਰਛੀ ਹੇਠੀ ਨੂੰ ਡਾਊਨ ਕਾਟ ਪਾਣੀ ਹੈ, ਇਸ ਸਾਈਡ ਤੋਂ ਬਰਾਬਰ ਰੱਖ ਕੇ ਇੱਧਰ ਹੇਠਾਂ ਨੂੰ, ਠੀਕ ਹੈ। ਜਿਵੇਂ ਆਪਾਂ ਮੋਢਿਆਂ ਦੇ ਵਿੱਚ ਕਾਟ ਪਾਉਂਦੇ ਆ, ਇਦਾਂ ਆਸਣ ਦੇ ਵਿੱਚ ਫਰੰਟ ਵਾਲੀ ਸਾਈਡ ਤੇ ਆਪਾਂ ਕਾਟ ਪਾ ਲੈਣੀ ਹੈ। ਹੁਣ ਆਪਾਂ ਇੱਥੋਂ ਕਟਿੰਗ ਕਰ ਲੈਣੀ ਹੈ। ਇੱਥੋਂ ਆਪਾਂ ਨੇ ਹੁਣ ਬਿਲਕੁਲ ਨਾਲ ਨਾਲ ਇਸ ਤਰ੍ਹਾਂ ਇੱਥੋਂ ਤਿਰਛਾ, ਆਹ ਵਾਲੀ ਇਹਦੀ ਸਾਈਡ ਹੈ ਜਿਹੜੀ ਅਸੀਂ ਬਾਅਦ ਚੋਂ ਕਟਿੰਗ ਕਰਨੀ ਹੈ। ਹੁਣ ਇਹਨੂੰ ਆਪਾਂ ਨੇ ਚੱਕ ਕੇ ਇਸ ਸਾਈਡ ਨੂੰ ਘੁਮਾ ਕੇ ਰੱਖ ਲੈਣਾ। ਇਧਰੋਂ ਆਪਾਂ ਨੇ ਥੋੜਾ ਉੱਪਰ ਨੂੰ ਵਧਾ ਕੇ ਰੱਖਣਾ ਕਿਉਂਕਿ ਇੱਥੋਂ ਸਾਨੂੰ ਐਕਸਟਰਾ ਮਾਰਜਨ ਵੀ ਚਾਹੀਦਾ ਆ। ਇਹ ਆਪਾਂ ਇਸੇ ਕਰਕੇ ਹੀ ਕਟਿੰਗ ਨਹੀਂ ਕਰਨੀ ਕਿਉਂਕਿ ਆਪਾਂ ਇਧਰੋਂ ਫਿਰ ਬਰਾਬਰ ਰੱਖਣ ਦੇ ਵਿੱਚ ਸੌਖਾ ਰਹਿੰਦਾ ਆ। ਹੁਣ ਆਪਾਂ ਨੇ ਇਹ ਫਰੰਟ ਸਾਈਡ ਨੂੰ ਇਸ ਸਾਈਡ ਵਿਛਾ ਲਿਆ ਹੈ। ਇਹ ਜੋ ਐਕਸਟਰਾ ਸੀਗਾ ਇਹਨੂੰ ਹੇਠਾਂ ਕੱਢ ਦਿੱਤਾ ਕਿਉਂਕਿ ਇੱਧਰ ਸਾਡਾ ਜਿਹੜਾ ਇਹ ਵਾਲਾ ਮਾਰਜਨ ਆ ਪੂਰਾ ਨਹੀਂ ਸੀ ਆਂਦਾ। ਹੁਣ ਆਪਾਂ ਨੇ ਕੀ ਕਰਨਾ ਕਿ ਜਿਹੜਾ ਬੈਕ ਸਾਈਡ ਹੈ ਉਹ ਇੱਥੋਂ ਦੋ ਇੰਚ ਐਕਸਟਰਾ ਲੈਣਾ ਆ ਔਰ ਹੇਠਾਂ ਤੋਂ ਲੈਣਾ ਹੈ ਤੁਸੀਂ ਡੇਢ ਇੰਚ। ਇਹਨੂੰ ਆਪਾਂ ਨੇ ਸ਼ੇਪ ਪੱਟੀ ਦੇ ਨਾਲ ਮਿਲਾ ਦੇਣਾ ਹੈ।
ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਹ ਜੋ ਇੰਨਾ ਮਾਰਜਨ ਹੈ, ਚਾਹੇ ਤੁਸੀਂ ਇਹਨੂੰ ਇਸ ਤਰ੍ਹਾਂ ਮਿਣ ਕੇ ਵੀ ਰੱਖ ਸਕਦੇ ਹੋ ਜਾਂ ਤੁਸੀਂ ਇੱਥੋਂ ਇੰਚੀ ਟੇਪ ਨੂੰ ਇਸੇ ਤਰ੍ਹਾਂ ਸਿੱਧਾ ਰੱਖ ਕੇ ਜਾਂ ਸਕੇਲ ਦੇ ਨਾਲ ਸਿੱਧੀ ਲਾਈਨ ਡਰਾ ਕਰ ਲੈਣੀ ਹੈ। ਔਰ ਇੱਥੋਂ ਸੇਮ ਇਦਾਂ ਹੀ ਆਪਾਂ ਨੇ ਗੁਲਾਈ ਦੇ ਦੇਣੀ ਹੈ ਜਿੰਨੀ ਫਰੰਟ ਤੇ ਦਿੱਤੀ ਸੀਗੀ, ਇਸ ਤਰ੍ਹਾਂ। ਹੁਣ ਆਪਾਂ ਨੇ ਪਹਿਲਾਂ ਇੱਥੋਂ ਇਸ ਤਰ੍ਹਾਂ ਸਿੱਧਾ ਇੰਚੀ ਟੇਪ ਰੱਖ ਕੇ ਇੱਥੇ ਇੱਕ ਮਾਰਕ ਲਗਾ ਲੈਣਾ ਹੈ ਔਰ ਇੱਥੋਂ ਆਪਾਂ ਨੇ ਬੈਕ ਸਾਈਡ ਜਿਹੜੀ ਹੈ ਦੋ ਇੰਚ ਐਕਸਟਰਾ ਰੱਖਣੀ ਹੈ, ਠੀਕ ਹੈ। ਔਰ ਇਹਨੂੰ ਆਪਾਂ ਨੇ ਇਸ ਤਰ੍ਹਾਂ ਤਿਰਛਾ ਮਿਲਾ ਦੇਣਾ। ਹੁਣ ਇਹਦੇ ਵਿੱਚ ਤੁਸੀਂ ਇਹ ਆਪਾਂ ਨੇ ਦੋ ਇੰਚ ਮਾਰਜਨ ਐਕਸਟਰਾ ਲਿਆ ਆ, ਠੀਕ ਹੈ। ਇੱਧਰ ਨੂੰ ਵੀ ਦੋ ਇੰਚ ਔਰ ਆ ਵੀ ਦੋ ਇੰਚ, ਠੀਕ ਹੈ। ਅਗਰ ਤੁਹਾਨੂੰ ਲੱਗਦਾ ਕਿ ਇਹ ਸਾਈਜ਼ ਜ਼ਿਆਦਾ ਹੈ ਤਾਂ ਤੁਸੀਂ ਢਾਈ ਤੋਂ ਲੈ ਕੇ ਪੰਜ ਇੰਚ ਤੱਕ ਇਹ ਨਿਸ਼ਾਨ ਜਿਹੜਾ ਹੈ ਲਿਜਾ ਸਕਦੇ ਹੋ। ਹੁਣ ਇਹਦੀ ਆਹ ਵਾਲੀ ਸਾਈਡ ਜਿਹੜੀ ਆ, ਹੁਣ ਇਹ ਇਕੱਠੀਆਂ ਕੱਟਣੀਆਂ ਹੈ ਚਾਰੋਂ ਹੀ। ਆਪਾਂ ਨੇ ਕੱਟ ਲਗਾ ਲੈਣੇ ਆ। ਇਹ ਹੋ ਗਿਆ ਸਾਡਾ plazo ਕਟਿੰਗ।